ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਉਣ ਲੱਗੇ ਹਾਂ ਮੂਲੀ ਦੇ ਪਰੌਂਠੇ। ਆ ਤਿੰਨ ਮੂਲੀਆਂ ਲਈਆਂ, ਕੱਦੂਕਸ ਕਰ ਲਈਆਂ ਸੀ ਪਹਿਲਾਂ। ਕੱਦੂਕਸ ਕਰਕੇ ਨਮਕ ਲਾਤਾ ਸੀਗਾ, ਫਿਰ ਉਹਨਾਂ ਦਾ ਪਾਣੀ ਨਿਚੋੜਤਾ। ਇੱਕ ਪਿਆਜ਼, ਇੱਕ ਚਮਚਾ ਹਰੀਆਂ ਮਿਰਚਾਂ ਦਾ, ਇੱਕ ਚਮਚਾ ਅਦਰਕ ਦਾ, ਅੱਧਾ ਚਮਚਾ ਜੀਰਾ, ਧਨੀਆ, ਜਮੈਣ, ਅੱਧਾ ਚਮਚਾ ਲਾਲ ਮਿਰਚ, ਇੱਕ ਚਮਚਾ ਨਮਕ ਦਾ। ਪਹਿਲਾਂ ਆਪਾਂ ਪਿਆਜ਼ ਪਾ ਦਾਂਗੇ। ਇੱਕ ਪਿਆਜ਼ ਸੀਗਾ, ਇੱਕ ਚਮਚਾ ਹਰੀਆਂ ਮਿਰਚਾਂ ਦਾ, ਅਦਰਕ ਇੱਕ ਚਮਚਾ, ਜੀਰਾ, ਧਨੀਆ, ਜਮੈਣ ਅੱਧਾ ਅੱਧਾ ਚਮਚਾ, ਨਮਕ ਇੱਕ ਚਮਚਾ, ਆਪਣੇ ਟੇਸਟ ਦੇ ਮੁਤਾਬਕ ਵੀ ਪਾ ਸਕਦੇ ਹਾਂ, ਲਾਲ ਮਿਰਚ ਅੱਧਾ ਚਮਚ। ਹੁਣ ਇਹਨਾਂ ਨੂੰ ਸਾਰਿਆਂ ਨੂੰ ਰਲਾ ਲੈਣਾ ਆਪਾਂ ਚੰਗੀ ਤਰ੍ਹਾਂ। ਆਟਾ ਸਿੰਪਲ ਹੀ ਗੁੰਨਣਾ ਵਾ, ਜਿੱਦਾਂ ਆਪਾਂ ਰੋਟੀ ਦਾ ਬਣਾਉਣੇ ਆ ਹਰ ਰੋਜ਼। ਆਟਾ ਆਪਣਾ ਗੁੰਨ ਕੇ ਰੱਖ ਲਿਆ ਪਹਿਲਾਂ। ਇਹਨੂੰ ਮਿਕਸ ਕਰਕੇ ਪਹਿਲਾਂ ਆਪਾਂ ਪੇੜਾ ਬਣਾ ਲੈਣਾ। ਪੇੜੇ ਨੂੰ ਫਿਰ ਗੋਲ ਗੋਲ ਕਰ ਲੈਣਾ ਵਾ। ਹੁਣ ਇਹਦੇ ਵਿੱਚ ਆਪਾਂ ਸਾਰਾ ਮਟੀਰੀਅਲ ਭਰ ਲੈਣਾ। ਇਸ ਤਰ੍ਹਾਂ ਹੱਥ ਨੂੰ ਦਬਾ ਲੈਣਾ ਵਾ ਅੰਗੂਠੇ ਨਾਲ, ਗੋਲ ਗੋਲ ਕਰੀ ਜਾਣਾ। ਹੁਣ ਇਹਨੂੰ ਬੇਲ ਲੈਣਾ ਵਾ ਪੜੇਥਣ ਲਾ ਕੇ। ਤਵਾ ਗਰਮ ਹੋ ਗਿਆ, ਆਪਾਂ ਹੁਣ ਪਰੌਂਠਾ ਪਾਵਾਂਗੇ ਉੱਪਰ। ਪਰੌਂਠੇ ਦੇ ਉੱਪਰ ਘਿਓ ਲਾ ਦੇਣਾ, ਦੋਨਾਂ ਸਾਈਡਾਂ ਤੇ ਆਪਾਂ ਘਿਓ ਲਾ ਦੇਣਾ ਵਾ। ਨੀਚੇ ਹਜੇ ਪੱਕਦਾ, ਪਹਿਲਾਂ ਬਣ ਲੈਣ ਦੇ ਇਹਨੂੰ।
ਮੂਲੀ ਦਾ ਪਰੌਂਠਾ ਆਪਣਾ ਤਿਆਰ ਹੋ ਗਿਆ। ਇਹਨੂੰ ਦਹੀਂ ਜਾਂ ਮੱਖਣ ਨਾਲ ਆਪਾਂ ਖਾ ਸਕਦੇ ਹਾਂ।